ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਬਣਾਈਏ ਸਬਜ਼ੀ ਭਾਜੀ, ਲਾਈਏ ਤੜਕਾ। ਇਧਰ ਸਬਜ਼ੀ ਆਪਾਂ ਕੱਟ ਲਈ ਆ। ਅੱਜ ਆਪਾਂ ਸਬਜ਼ੀ ਬਣਾਉਣੀ ਮਿਕਸ, ਆਲੂ, ਗਾਜਰਾਂ, ਮਟਰ। ਸਾਰੇ ਭੈਣ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ ਨਾਲ, ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਵਾਚ ਕਰੋ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਨਵੇਂ ਸਬਸਕ੍ਰਾਈਬਰ ਆ, ਉਹ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਵਾਚ ਕਰੋ। ਸਾਥ ਸਪੋਰਟ ਦੀ ਬਹੁਤ ਜ਼ਰੂਰਤ ਵਾ। ਇੱਧਰ ਕੜਾਹੀ ਦਿੱਤੀ ਮੈਂ ਧਰ, ਸਬਜ਼ੀ ਮੈਂ ਕੱਟ ਕੁੱਟ ਕੇ ਪਹਿਲਾਂ ਰੱਖ ਲਈ, ਪਿਆਜ਼ ਰਹਿ ਗਏ, ਮੈਂ ਕਿਹਾ ਜਦੋਂ ਤੜਕਾ ਲਾਵਾਂਗੇ ਤੇ ਫਿਰ ਆਪਾਂ ਕੱਟ ਲਾਂਗੇ। ਮਟਰ ਫਰਿੱਜ ਚੋਂ ਕੱਢ ਕੇ ਪਾਣੀ 'ਚ ਭੇਂਤੇ। ਜੇ ਭਾਈ ਸਵੇਰੇ ਸਾਗ ਲਿਆਊ ਤੇ ਭਲਕੇ ਆਪਾਂ ਸਾਗ ਬਣਾਵਾਂਗੇ। ਅੱਜ ਗਾਜਰਾਂ ਮਟਰ ਬਣਾ ਲੈਂਦੇ ਆ। ਬਾਬਾ ਜੀ ਰਹਿਰਾਸ ਕਰਨ ਡਏ, ਬਾਣੀ ਚੱਲਣ ਡਈ ਆ ਹਰਿਮੰਦਰ ਸਾਹਿਬ ਤੋਂ। ਸਬਜ਼ੀ ਤੇ ਕੋਈ ਨਾ ਕੋਈ ਬਣਾਉਣੀ ਹੁੰਦੀ ਆ, ਫਿਰ ਵੀਡੀਓ ਤੇ ਪਾਉਣੀ ਹੁੰਦੀ ਆ। ਇਹ ਨਹੀਂ ਆ ਕਿ ਆਪਾਂ ਤੜਕਾ ਹੀ ਲਾਉਣਾ ਆਉਂਦਾ ਵਾ ਤਾਂ ਹੀ ਵੀਡੀਓ ਪਾਉਂਦੇ ਆ। ਸਿਰਫ ਇਹ ਆ ਵੀ ਆਪਾਂ ਵੀਡੀਓ ਜਿਹੜੀ ਆ ਪਾਉਣੀ ਕਰਕੇ ਹੀ ਸਬਜ਼ੀ ਤੇ ਆਪਾਂ ਉੱਦਾਂ ਵੀ ਬਣਾ ਸਕਦੇ ਆ। ਅਦਰਕ ਤੇ ਬਸ ਪਿਆਜ਼ ਦਾ ਆਪਾਂ ਤੜਕਾ ਲਾਉਣਾ, ਲਸਣ ਨਹੀਂ ਪਾਉਣਾ, ਨਾ ਜੀਰਾ ਪਾਉਣਾ। ਤੁਹਾਨੂੰ ਪਤਾ ਜੀਰਾ ਜਿਹੜਾ ਗਰਮ ਮਸਾਲੇ 'ਚ ਹੁੰਦਾ, ਹੁਣ ਨਹੀਂ ਜੀਰਾ ਵਰਤਣਾ। ਜ਼ਿਆਦਾ ਗੱਲ ਭੁੰਨਵੇਂ ਆਲੂਆਂ ਦੀ ਭੁਰਜੀ ਹੋਵੇ, ਫਿਰ ਭਾਵੇਂ ਮਾਸਾ ਜੀਰਾ ਪਾ ਲਓ, ਨਹੀਂ ਤਾਂ ਲੋੜ ਨਹੀਂ ਕੋਈ।
ਲਓ ਜੀ, ਇੱਧਰ ਪਿਆਜ਼ ਗਏ ਭੁੱਜ, ਹੁਣ ਪਾ ਲਗੇ ਵਿੱਚ ਹਰੇ ਮਟਰ। ਇੱਧਰ ਆਲੂ ਚੀਰ ਕੇ ਤੇ ਇਹਨਾਂ ਨੂੰ ਇਧਰ ਨਾਲ ਗੈਸ ਬਾਲ ਕੇ ਤੇ ਗਰਮ ਕਰ ਲਗੇ ਪਾਣੀ। ਘਿਓ। ਲਓ ਜੀ, ਵਿੱਚ ਮਸਾਲਾ ਆਪਾਂ ਦਿੱਤਾ ਪਾ। ਹੁਣ ਘੁੱਟ ਕੇ ਪਾ ਲਈਏ ਪਾਣੀ, ਨਾਲੇ ਤੇ ਮਸਾਲਾ ਰਲ ਜੂਗਾ।
ਹਾਂ, ਆਪੇ ਪਾ ਮੈਂ ਉਹ ਚਾਲੀ
ਐ ਹੀ ਰੱਖਣਾ ਵਾ ਇਦਾਂ ਹੀ। ਲਓ ਜੀ, ਆਲੂ ਪਾਤੇ, ਮਟਰ ਵੀ ਪਾਤੇ, ਹੁਣ ਪਾ ਲਈਏ ਗਾਜਰਾਂ। ਸਬਜ਼ੀ ਤੇ ਵੈਸੇ ਹੈਗੀ ਵੀ ਆ, ਨਾ ਬਣਾਉਂਦੇ ਤਾਂ ਵੀ ਸਰ ਜਾਣਾ, ਤੇ ਹੁਣ ਹੁਣ ਦਾ ਸਰਨਾ, ਸਵੇਰੇ ਫੇਰ ਕੋਈ ਨਾ ਕੁਛ ਬਣਾਉਣਾ ਪੈਣਾ ਠੰਡ ਦਾ ਕਰਕੇ। ਲਓ ਜੀ, ਬਸ ਸਿੰਪਲ ਜਿਹੀ ਸਬਜ਼ੀ ਆਲੂ ਗਾਜਰਾਂ ਦੀ, ਇੰਨਾ ਕੁਛ ਨਹੀਂ ਪਾਉਣਾ। ਅੱਗੇ ਇੱਦਾਂ ਹੀ ਸਬਜ਼ੀ ਬਣਾਈ ਦੀ ਸੀ, ਹੁਣ ਕੱਲੀ ਕੱਲੀ ਚੀਜ਼ ਪਾਉਂਦਾ ਸਭ ਕੁਛ ਉਹੀ ਆ, ਉਹ ਪਾ ਲਓ ਤੇ ਆਹ ਪਾ ਲਓ।
ਲਓ ਜੀ, ਕੁਛ ਆਟਾ ਹੈਗਾ ਵਾ, ਹੋਰ ਥੋੜ੍ਹਾ ਕੁ ਗੁੰਨ ਕੇ ਪੰਜਾਂ ਸੱਤਾਂ ਫੁਲਕਿਆਂ ਦਾ ਗੁੰਨਦੇ ਆ ਤੇ ਵਧੀਆ ਸਰ ਜਾਣਾ। ਚਲੋ ਜੀ, ਮੈਂ ਕਿਹਾ ਆਟਾ ਮਲ ਕੇ ਰੱਖ ਲਈਏ ਤੇ ਫਿਰ ਮੁੜ ਕੇ ਦੁੱਧ ਨੂੰ ਉਬਾਲਾ ਦਵਾਉਣੀ, ਸਕਲਾ ਮਾਂਜਣਾ, ਘਿਓ ਵਾਲਾ ਸਕਲਾ ਘਾਲੋਂ ਹੀ ਹੁੰਦੀ ਗਈ। ਹੁਣ ਮੈਂ ਉਹਨੂੰ ਮਾਂਜ ਹੀ ਲਈਏ। ਠੰਡ ਦਾ ਕਰਕੇ ਜੀਅ ਨਹੀਂ ਕਰਦਾ ਕੁਛ ਵੀ ਕਰਨ ਨੂੰ। ਅੱਜ ਵੀ ਹੁਣ ਲੀੜਾ ਲੱਤਾ ਧੋਤਾ ਸੀ, ਉਹ ਸੁੱਕਣੇ ਪਾਇਆ, ਜੋੜੇ ਕੀਤੇ। ਧੁੱਪ ਬੜੀ ਸੋਹਣੀ ਲੱਗੀ ਸੀ। ਇੱਕ ਵਾਰੀ ਕੋਠੇ ਤੇ ਚੱਲ ਜਾਈਏ ਫਿਰ ਜੀਅ ਨਹੀਂ ਕਰਦਾ ਥੱਲੇ ਆਉਣ ਨੂੰ, ਮਜਬੂਰੀ ਹੈ। ਬਾਕੀ ਚਲੋ ਇਹ ਰੱਬ ਦੀ ਮਰਜ਼ੀ ਹੈ। ਇੱਥੇ ਤੇ ਤਗੜਾ ਬੰਦਾ ਨਹੀਂ ਮਾਣ, ਉਹ ਆਂਦਾ ਮੈਂ ਹੀ ਮੈਂ ਆ, ਮਾੜੇ ਨੂੰ ਰੋਟੀ ਨਾ ਖਾਣ ਦੇਵੇ ਜੇ ਉਹਦਾ ਵੱਸ ਚੱਲੇ। ਉਹ ਤੇ ਜ਼ਬਰਦਸਤੀ ਗਰੀਬ ਬੰਦਾ ਰੋਟੀ ਖਾਈ ਜਾਂਦਾ। ਗਰੀਬ ਬੰਦੇ ਦੀ ਤਾਂ ਕੋਈ ਵੜਤ ਨਹੀਂ ਆ। ਅੱਜ ਕੱਲ੍ਹ ਰਿਸ਼ਤੇਦਾਰੀਆਂ ਤੇ ਜੋ ਵੀ ਸਭ ਰਿਸ਼ਤੇ ਬਰਾਬਰ ਦੇ ਆਣ, ਪੈਸੇ ਵਾਲਿਆਂ ਨਾਲ ਪੈਸੇ ਵਾਲਿਆਂ ਨੂੰ ਪੈਸੇ ਵਾਲੇ ਟੱਕਰ ਦਿੰਦੇ, ਗਰੀਬ ਦਾ ਤਾਂ ਕੋਈ ਰਿਸ਼ਤੇਦਾਰ ਨਹੀਂ। ਨਾ ਰੱਬ ਗਰੀਬੀ ਕਿਸੇ ਤੇ ਲਿਆਵੇ। ਸ਼ਾਮਾਂ ਦਾ ਵੇਲਾ ਮਹਾਰਾਜ, ਮੈਂ ਤਾਂ ਦੋ ਟਾਈਮ ਹੱਥ ਜੋੜਨੀ, ਮਾੜਾ ਸਮਾਂ ਨਾ ਕਿਸੇ ਤੇ ਆਵੇ। ਬਾਕੀ ਤਾਂ ਸਭ ਛੱਡ, ਆਪਣੇ ਹੀ ਪਰਿਵਾਰ, ਜਿਹੜੇ ਪਰਿਵਾਰ ਦੇ ਜੀ ਰਿਸ਼ਤੇਦਾਰ, ਉਹ ਹੀ ਨਹੀਂ ਗੱਲਾਂ ਕਰਨ ਹਟਦੇ, ਕਿਉਂਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਪਤਾ ਹੁੰਦਾ।
ਕਿ ਅੱਜ ਭੁੱਖੇ ਸੁੱਤੇ, ਖਾਧੀ ਜਾਂ ਨਹੀਂ ਖਾਧੀ, ਕੀ ਹਾਲ ਇਹਨਾਂ ਦਾ। ਉਹਦੇ ਜਦੋਂ ਪੇਤ ਮਾਰਦਾ, ਪੇਤੀ ਮਾਰਦਾ, ਉਦੋਂ ਨਹੀਂ ਬੰਦਾ ਮਰਦਾ। ਲਓ ਜੀ, ਇੰਨਾ ਕੁ ਆਟਾ ਗੁੰਨ੍ਹ ਲਿਆ ਆਪਾਂ ਸੱਜਰਾ ਤੇ ਇੰਨਾ ਕੁ ਸਵੇਰ ਵਾਲਾ ਵੀ ਹੈਗਾ। ਆ ਵੇਖੋ, ਤੇ ਆਹ ਸੁੱਕਾ ਆਟਾ, ਇਹਨੂੰ ਨਾਲ ਹੀ ਤਾਂ ਪਾ ਦੇਣੀ। ਫੁਲਕੇ ਸਵੇਰ ਦੇ ਵੀ ਪਏ ਆ ਦੋ। ਚਲੋ ਜੀ, ਪਾਣੀ ਗਰਮ ਹੋ ਗਿਆ ਵਾ। ਕਿੰਨੇ ਦਿਨ ਹੋ ਗਏ ਸਬਜ਼ੀ ਬਣਾਈ ਨੂੰ ਗਾਜਰਾਂ ਦੀ ਨੂੰ। ਮੈਂ ਕਿਹਾ ਅੱਜ ਗਾਜਰਾਂ ਦੀ ਸਬਜ਼ੀ ਬਣਾਉਣੀ ਜੇ ਭਾਈ ਆਊਗਾ, ਭਲਕੇ ਸਾਗ ਲੈ ਕੇ ਧਰ ਲਾਂਗੇ। ਲਓ ਜੀ, ਸਬਜ਼ੀ ਆਪਣੀ ਗਈ ਬਣ। ਵੇਖੋ, ਆਲੂ ਗਾਜਰਾਂ ਦੀ ਬੜੀ ਵਧੀਆ ਸਬਜ਼ੀ ਬਣੀ। ਇਧਰ ਦੁੱਧ ਦਿੱਤਾ ਤਰ ਗਿਆ ਸਿਮ ਕਰਕੇ। ਭਾਂਡਾ ਛਾਂਡਾ ਵੀ ਮੈਂ ਸਾਫ਼ ਕਰ ਲਿਆ ਇੱਕ ਵਾਰੀ, ਰਸੋਈ ਸਾਫ਼ ਕਰਤੀ ਆ। ਇਧਰ ਆਟਾ। ਤੇ ਚਲੋ ਜੀ, ਗੈਸ ਕਰ ਦਈਏ ਬੰਦ। ਸਬਜ਼ੀ ਬਣ ਗਈ, ਐਨ ਬਣ ਕੇ ਹੋ ਗਈ ਤਿਆਰ। ਹੁਣ ਮੁੜ ਕੇ ਬਣਾਉਣੇ ਪ੍ਰਸ਼ਾਦੇ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਚਲੋ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ ਸਭ ਭੈਣ ਭਰਾ ਆਪਣੇ ਆਪਣੇ ਪਰਿਵਾਰਾਂ 'ਚ।